ਇੱਕ ਨਿੱਜੀ ਹਸਪਤਾਲ ਦੇ ਵਿੱਚ ਇੱਕ ਪਰਿਵਾਰ ਦੇ ਵੱਲੋਂ ਹੰਗਾਮਾ ਕੀਤਾ ਗਿਆ ਦਰਅਸਲ ਇਸ ਪਰਿਵਾਰ ਦੇ ਵੱਲੋਂ ਆਪਣੀ ਇੱਕ ਬੱਚੀ ਨੂੰ ਇਲਾਜ ਦੇ ਲਈ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਪਰ ਬੱਚੀ ਦੀ ਮੌਤ ਹੋਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਉੱਥੇ ਹੀ ਡਾਕਟਰਾਂ ਦੇ ਉੱਪਰ ਇਲਾਜ ਦੇ ਵਿੱਚ ਲਾਪਰਵਾਹੀ ਵਰਤਣ ਦੇ ਇਲਜ਼ਾਮ ਲਗਾਏ ਗਏ ਨੇ ਇਸ ਦੇ ਨਾਲ ਹੀ ਦਵਾਈਆਂ ਵਾਲੀਆਂ ਜੋ ਪਰਚੀਆਂ ਨੇ ਉਹਨਾਂ ਦੇ ਵਿੱਚ ਤਰੀਕਾਂ ਦੇ ਨਾਲ ਛੇੜਛਾੜ ਕਰਨ ਦੇ ਇਲਜ਼ਾਮ ਵੀ ਲੱਗੇ ਨੇ ਦੱਸਦੀ ਇਹ ਕੇਸ ਨੂੰ ਲੈ ਕੇ ਕਾਫੀ ਜ਼ਿਆਦਾ ਹੰਗਾਮਾ ਹੋਇਆ ਦੱਸਦੀ ਇਹ ਕਿ ਬਟਾਲਾ ਦੇ ਨਿੱਜੀ ਹਸਪਤਾਲ ਦਾ ਇਹ ਮਾਮਲਾ ਹੈ ਜਿੱਥੇ ਪਰਿਵਾਰ ਦੇ ਵੱਲੋਂ ਬੱਚੀ ਨੂੰ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਸੀ ਪਰ 3 ਦਿਨ ਇਲਾਜ ਤੋਂ ਬਾਅਦ ਬੱਚੀ ਦੀ ਮੌਤ ਹੋ ਜਾਂਦੀ ਹੈ ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਤੇ ਡਾਕਟਰ ਦੇ ਉੱਪਰ ਇਲਾਜ ਦੇ ਵਿੱਚ ਲਾਪਰਵਾਹੀ ਵਰਤਣ ਦੇ ਇਲਜ਼ਾਮ ਆ ਜਿਹੜੇ ਉਹ ਲਗਾਏ ਜਾਂਦੇ ਨੇ ਹਾਲਾਂਕਿ ਡਾਕਟਰ ਦੇ ਵੱਲੋਂ ਇਹਨਾਂ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਗਿਆ ਉਹਨਾਂ ਦਾ ਕਹਿਣਾ ਕਿ ਉਹਨਾਂ ਦੇ ਵੱਲੋਂ ਸਹੀ ਤਰੀਕੇ ਨਾਲ ਇਲਾਜ ਕੀਤਾ ਗਿਆ ਸੀ ਉੱਥੇ ਹੀ ਉਹਨਾਂ ਇਹ ਵੀ ਕਹਿ ਗਏ ਸੀ ਕਿ ਅਸੀਂ ਘੱਟ ਰੇਟ ਦੇ ਉੱਪਰ ਜਿਹੜਾ ਇਲਾਜ ਕਰਦੇ ਹਾਂ ਤਾਂ ਜਿੱਥੇ ਪਰਿਵਾਰਕ ਪਾਰਕ ਮੈਂਬਰਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਉੱਥੇ ਹੀ ਹਸਪਤਾਲ ਦੇ ਸਟਾਫ ਦੇ ਵੱਲੋਂ ਤੇ ਡਾਕਟਰ ਦੇ ਵੱਲੋਂ ਇਹਨਾਂ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਗਿਆ ਹੈ ਤਾਂ ਕਾਫੀ ਜ਼ਿਆਦਾ ਹੰਗਾਮਾ ਵੀ ਇੱਥੇ ਦੇਖਣ ਨੂੰ ਮਿਲਿਆ ਕਾਫੀ ਦੇਰ ਤੱਕ ਬਹਿਸਬਾਜ਼ੀ ਵੀ ਹੁੰਦੀ ਰਹੀ ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਕਿਹਾ ਤੇ ਜਵਾਬ ਦੇ ਵਿੱਚ ਡਾਕਟਰ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ ਇਹਨਾਂ ਆਪਾਂ ਨਾ ਕਿ ਮੁੰਡਾ ਹੀ ਮੇਰਾ ਦੋਸਤ ਹੈ ਦੀ ਕੁੜੀ ਆ ਸੀ ਤੇ ਆਪਾਂ ਨਾ 27 ਤਰੀਕ ਨੂੰ ਦਾਖਲ ਕਰਾਈ ਤੇ ਕੁੜੀਆ ਵਧੀਆ ਸੀ ਇਹਦੀ ਇਹ ਕੀ ਤੇ ਉਹ ਡਾਕਟਰ ਨੂੰ ਪੁੱਛਿਆ ਤੇ ਕਹਿੰਦਾ ਨੋਰਮਲ ਇਨਫੈਕਸ਼ਨ ਆ ਤੇ ਕੋਈ ਨਹੀਂ ਇਲਾਜ ਕਰਾਓ ਇੱਕ ਦਿਨ ਦਾ ਖਣਾਵਾ ਸਹੀ ਹੋ ਜਾਊਗੀ ਤੇ ਆਪਾਂ ਇੱਕ ਦਿਨ ਰੱਖਿਆ ਉਹਨੂੰ ਤੇ ਕਦੀ ਮਤਲਬ ਲਾਲੋ ਦਵਾਈਆਂ ਆ ਗਈਆਂ ਤੇ ਕਦੀ ਕੁਝ ਹੋ ਗਿਆ ਕਦੀ ਕੁਝ ਹੋ ਗਿਆ ਅਗਲੇ ਦਿਨ ਕਹਿੰਦੇ ਆ ਜੀ ਇਹਨਾ ਮੁੰਡੇ ਨੂੰ ਕਹਿੰਦੇ ਸਿਆਣ ਕਰੇ ਮੁੰਡਾ ਆਦਾ ਮੈਨੂੰ ਸਿਆਣ ਕਾਹ ਤੋਂ ਕਰਾਂ ਕਹਿੰਦੇ ਨਹੀਂ ਤੈਨੂੰ ਸਿਆਣ ਕਰਨੇ ਪੈਣੇ ਆ ਸਿਆਣ ਕਰ ਤੂੰ ਕੁਝ ਨਹੀਂ ਹੁੰਦਾ ਤੇ ਇਹ ਕਹਿੰਦਾ ਮੈਂ ਪੜਿਆ ਲਿਖਿਆ ਨਹੀਂ ਹੈਗਾ ਮੈਨੂੰ ਪੜਾਓ ਕਹਿੰਦੇ ਕੁਝ ਨਹੀਂ ਪੜਾਉਣਾ ਹੈਗਾ ਆਪਾਂ ਤੂੰ ਸਿਆਣ ਕਰ ਇਹਨੇ ਸਿਆਣ ਕਰਤੇ ਜੇ ਤੇ ਅੱਜ ਨਕੀ ਸਵੇਰ ਦਾ ਆਪਾਂ ਡਾਕਟਰ ਨੂੰ ਕਹਿਣਾ ਮਿਲੋ ਨਾ ਸਾਨੂੰ ਡਾਕਟਰ ਨੂੰ ਮਿਲਦਾ ਜੇ ਤੇ ਆਪਾਂ ਡਾਕਟਰ ਨੂੰ ਕਹਿੰਦਾ ਨੰਬਰ ਦੋ ਨਾ ਸਾਨੂੰ ਨੰਬਰ ਦਿੰਦਾ ਜੇ ਆਪਾਂ ਨਾ ਉਹਨਾਂ ਦੇ ਕੋਈ ਗਏ ਆਪਾਂ ਅਰਪਨ ਸਟੇਟ ਗਏ ਗੁਰਪ੍ਰੀਤ ਡਾਕਟਰ ਕੋਲ ਅਰਪਨ ਸਟੇਟ ਗਏ ਉੱਥੇ ਆਪਾਂ ਉਹਨਾਂ ਨੂੰ ਕਿਹਾ ਜਾ ਕੇ ਸਾਨੂੰ ਡਾਕਟਰ ਨੂੰ ਮਿਲਾਓ ਉਹ ਕਹਿੰਦੇ ਡਾਕਟਰ ਕਿਤੇ ਗਏ ਆ ਤੇ ਬਾਅਦ ਚ 5 ਮਿੰਟਾਂ ਬਾਅਦ ਕਿਹਦੇ ਡਾਕਟਰ ਨੂੰ ਮਿਲੋ ਜਦੋਂ ਜੇ ਡਾਕਟਰ ਗਏ ਆ ਬਾਰਾ ਹੀ ਆਉਣਾ ਬਾਹਰ ਆਪਾਂ ਖੜੇ ਅੰਦਰ ਕਿੱਥੋਂ ਆ ਗਏ ਆਫਿਸ ਦੇ ਵਿੱਚ ਡਾਕਟਰ ਕਹਿੰਦਾ ਮੈਂ ਤੇ ਪੂਰਾ ਟਰੀਟਮੈਂਟ ਕਰਨ ਰਿਆਂ ਵਾ ਲੱਖ ਰੁਪਿਆ ਲੱਗ ਗਿਆ ਉਤੋਂ ਫਿਰ ਤੇ ਬੱਚਾ ਅਜੇ ਨਾਲ ਹੱਥ ਦੇਦਾ ਜੀ ਤੁਹਾਡਾ ਬੱਚਾ ਡੈੱਡ ਹੋ ਗਿਆ ਪਹਿਲੇ ਇਹਦੇ 2-4 ਦਿਨ ਬੱਚਾ ਕੱਟ ਸਕਦਾ ਵਾ ਤੇ ਸੋ ਐਡਾ ਬੱਚਾ ਵਧੀਆ ਸੀ ਤੇ ਅੱਜ ਕਿਦਾਂ ਡੈੱਡ ਹੋ ਗਿਆ ਬੱਚਾ ਹੱਸਾ ਲੈ ਗਿਆ ਜੀ ਐਸ ਕੇ ਆਰ ਦਾ ਅੰਮ੍ਰਿਤਸਰ ਕੋ ਗੁਰਪ੍ਰੀਤ ਡਾਕਟਰ ਅੰਮ੍ਰਿਤਸਰ ਦਾ ਗੁਰਪ੍ਰੀਤ ਡਾਕਟਰ ਆ ਤੇ ਬਿੰਦਾ ਜੀ ਆਪਣੇ ਇੱਥੇ ਅਰਬਨ ਸਟੇਟ ਬਿੰਦਾ ਜੀ ਮੰਗ ਹੀ ਕਰਦੇ ਹੁਣ ਇਨਸਾਫ ਚਾਹੀਦਾ ਸਾਨੂੰ ਥੱਕਾ ਕੀਤਾ ਨੇ ਸਾਡੇ ਨਾਲ ਗੱਲ ਸਾਰਾ ਆਈਨਾ ਕੋ ਟੈਸਟ ਕਰਵਾਇਆ ਇਹ ਕਹਿੰਦੇ ਬੱਚੇ ਨੂੰ ਨੋਰਮਲ ਹੀ ਹੈਗੀ ਆ 14000 ਕੋਈ ਆਈ ਇਨਫੈਕਸ਼ਨ ਕਹਿੰਦੇ ਕੋਈ ਗਾਲ ਨਹੀਂ ਦਵਾਈ ਦੇਤੀ ਬੁਖਾਰ ਦੀ ਦੇ ਦੇ ਨਾ ਇਫੈਕਸ਼ਨ ਦੀ ਦਵਾਈ ਨਹੀਂ ਪਾਈ ਤੇ ਡਾਕਟਰ ਨੇ ਤੇ ਜਦੋਂ ਡਾਕਟਰ ਨੂੰ ਅਸੀਂ ਫੋਨ ਕੀਤਾ ਡਾਕਟਰ ਕਿ ਇਹ ਬੰਦੇ ਆ ਚੁੱਕਾ ਉਹ ਕਹਿੰਦਾ ਅਸੀਂ ਅੰਬਰਸਾਰ ਡਾਕਟਰ ਚਲ ਗਏ ਤੇ ਜੇ ਡਾਕਟਰ ਨਾਲ ਇੱਥੇ ਆ ਕੇ ਗੱਲ ਕੀਤੀ ਇੱਥੇ ਆ ਕੇ ਕਹਿੰਦੇ ਬੱਚੇ ਦੀ ਤੁਹਾਡੀ ਹਾਲਤ ਬਹੁਤ ਮਾੜੀ ਬੱਚੇ ਦੀ ਮੈਂ ਤੁਹਾਨੂੰ ਵੀਡੀਓ ਵਿਖਾ ਦਿੰਦਾ ਬੱਚੇ ਦੀ ਹਾਲਤ ਕਿੱਦਾਂ ਦੀ ਹੈ ਜੇ ਕਹਿੰਦੇ ਮੈਂ ਵਿਖਾ ਦਿੰਦਾ ਅੱਛਾ ਨਹੀਂ ਇੱਕ ਗੱਲ ਕਰੋ ਪਹਿਲਾਂ ਤੁਸੀਂ ਅੱਛਾ ਤੇ ਇਹ ਹਸਪੀਟਲ ਡਾਕਟਰ ਠੱਗ ਹੈ ਗਾਜ ਇਹਨਾਂ ਨੇ ਮੈਂ ਪਰਚੀਆਂ ਟੈਸਟ ਦੀ ਅੱਜ 29 ਤਰੀਕ 30 ਤਰੀਕ ਦੀ ਇਹਨਾਂ ਨੇ ਟੈਸਟ ਦਿੱਤੇ ਮੈਨੂੰ ਇੱਕ ਦਿਨ ਪਹਿ ਠੀਕ ਨਾ ਹਸਪਤਲ ਕਿਹੜਾ ਵਾਧੇ ਡਾਕਟਰ ਜੀ ਐਸ ਕੇ ਆਰ ਜੇ ਗੁਰਪ੍ਰੀਤ ਡਾਕਟਰ ਜੀ ਜੇ ਅਸੀਂ ਉਹਦੇ ਜਿੱਥੇ ਚੈੱਕ ਕਰਦਾ ਬੱਚੇ ਅਸੀਂ ਉੱਥੇ ਗਏ ਉੱਥੇ ਜਾ ਕੇ ਲੁਕ ਗਿਆ ਉਹਨਾਂ ਦੇ ਬੰਦੇ ਕਹਿੰਦੇ ਡਾਕਟਰ ਜੀ ਕਿਤੇ ਗਏ ਨੇ ਮੁੜ ਕੇ 5 ਮਿੰਟਾਂ ਬਾਅਦ ਅੰਦਰ ਹੀ ਬੈਠੇ ਅਸੀਂ ਕਹਾਂ ਹੁਣੇ ਕਿੱਥੋਂ ਆ ਗਏ ਕਹਿੰਦੇ ਅਸੀਂ ਪਿੱਛੋਂ ਆਏ ਪਿੱਛੋਂ ਕੀ ਰੱਬ ਉੱਤੋਂ ਡੇਗਾ ਜਾਂ ਕਿੱਥੋਂ ਪਿੱਛੋਂ ਨਿਕਲ ਆਇਆ ਕੀ ਚੰਦਗੀ ਇਹ ਤੁਹਾਨੂੰ ਇਨਸਾਫ ਚਾਹੀਦਾ ਸਾਡਾ ਬੱਚਾ ਹੀ ਜਾਣ ਗਈ ਹੈ ਤੇ ਤੁਹਾਡਾ ਬੱਚਾ ਇੱਦਾਂ ਤੁਹਾਡਾ ਹੂੰ ਆ ਬੱਚਾ ਦੇ ਰਾਤ ਦਾ ਖਤਮ ਹੋ ਗਿਆ ਸਾਨੂੰ ਦੱਸਣ ਨਹੀਂ ਦੇ ਸਹੀ ਮੈਂ ਅਨਪੜ੍ਹ ਮੈਂ ਪੜਿਆ ਲਿਖਿਆ ਨਾ ਨਹੀਂ ਇਹਨਾਂ ਨੇ ਮੇਰੇ ਕੋ ਸਿਆਣ ਕਰਾਉਂਦੇ ਬਦ ਵਦੀ ਕਦੀ ਕਿਤੇ ਕਦੀ ਕਿਤੇ ਮੈਂ ਇਹਨਾਂ ਨੂੰ ਕਹਾਂ ਮੈਂ ਮੇਰੇ ਘਰ ਦੇ ਆਣ ਕੇ ਪੜ੍ਹ ਵੇਖ ਕੇ ਫੇਰ ਸਿਆਣ ਕਰਨਗੇ ਇਹ ਕਹਿੰਦੇ ਨਹੀਂ ਤੂੰ ਸਿਆਣ ਕਰ ਫੇਰ ਗੱਲ ਅੱਗੇ ਹੋਏਗੀ ਕਿੰਨੇ ਕੁ ਪੈਸੇ ਲੈ ਲਏ ਕਿੰਨੇ ਕਿੰਨੇ ਲੱਖ ਰੁਪਈਆ ਲੱਗ ਗਿਆ ਮੇਰਾ ਇੱਥੇ ਹੱਲੇ ਵੀ ਪਏ ਹੋਰ ਬਣਾ ਕੇ ਬੈਠੇ ਦੇ ਜੇ ਟੈਸਟਰੀ ਜੋ ਪਰਚੀਆਂ ਦਵਾਈਆਂ ਦੀਆਂ ਉਰ ਤੇ ਤਰੀਕ ਗਲਤ ਕਰੀ ਜਾਂਦੇ ਆ ਮੈਂ ਪਰਚੀਆਂ ਮੈਂ ਹੁਣ ਮੰਗਾਂ ਤਾਂ ਕਹਿੰਦੇ ਜਿਨੇ ਪੱਥੀਆਂ ਲਿਖੀਆਂ ਉਹ ਛੁੱਟੀ ਦੇ ਬਾਕੀ ਤੇ ਹੈਗਾ ਨਾ ਸਾਰੇ ਇੱਥੇ ਆਦੇ ਤਰੀਕਾ ਦਾਖਲ ਕਰਾਇਆ ਤੇ 23 ਤਰੀਕ 27 ਤਰੀਕ ਨੂੰ ਮੈਂ ਦਾਖਲ ਕਰਾਇਆ ਤੇ 23 ਤਰੀਕ ਪਾਈ ਜੇ ਆ ਵੇਖ ਠੀਕ ਆ ਇੱਕ ਦੂਸਰੀ ਵੀ ਆ ਵੀ ਜੇ ਕਿ 30 ਤਰੀਕ ਕਰੀ ਜਿੰਨਾ ਇਹ ਕਾ ਪਾਈ ਜੇ 26 ਤਰੀਕ ਕਰਤੀ ਜੇ 29 ਤਰੀਕ ਨੂੰ 26 ਕਰਕੇ ਇੱਕ ਹੋਰ ਟੈਸਟ ਕਰਾਇਆ ਇੱਕ ਹੋਰ ਟੈਸਟ ਕਰਾਇਆ ਜਿਹਨਾਂ ਨੇ ਉਹ ਵੀ ਵਿਖਾਣਾ ਮੈਨੂੰ ਸਰ ਮੈਂ ਕੋਰਟ ਚ ਬਿਆਨ ਦੇਨੇ ਜੀ ਇਹ ਸਭ ਕੁਝ ਝੂਠ ਹੋ ਰਿਹਾ ਇੱਥੇ ਠੀਕ ਹੈ ਝੂਠੇ ਇਲਜ਼ਾਮ ਲਾਈ ਜਾਂਦੇ ਯਾਰ ਸਵਾਲ ਆਕਰਪੇ ਲੈ ਲਿਆ ਬੱਚਾ ਮਾਰਤਾ ਠੀਕ ਹੈ ਮੈਂ ਇਸ ਕੰਮ ਵਾਸਤੇ ਨਹੀਂ ਆਇਆ ਇਥੇ ਬੜ ਤੁਹੇ ਕੋਈ ਗੱਲ ਨਹੀਂ ਤੁਸੀਂ ਜੋ ਡਿਟੇਲਸ ਕਢਾਓਗੇ ਨਾ ਸਾਡੇ ਹਸਪੀਟਲ ਬਿਲਸ ਦੀ ਠੀਕ ਹੈ ਇੱਕ ਤਾਂ ਇੱਥੇ ਇਲਾਜ ਸਸਤਾ ਹੋ ਰਿਹਾ ਜਿਹੜਾ ਇਹ ਇਲਾਜ ਅੰਮ੍ਰਿਤਸਰ ਚ ਰੋਜ਼ਾ 1-1 ਲੱਖ ਰੁਪਏ ਲੱਗ ਰਿਹਾ ਜਿਨ੍ਹਾਂ ਬੱਚਿਆਂ ਦਾ ਇੱਥੇ ਜੀ ਬਹੁਤ ਘੱਟ ਰੇਟ ਚ ਕਰ ਰਹੇ ਆ ਠੀਕ ਹੈ ਉਸ ਤੇ ਬਾਵਜੂਦ ਹੋਰ ਵੀ ਸਾਡੇ ਕੋਲ ਬਹੁਤ ਗਰੀਬ ਬੱਚੇ ਆਂਦੇ ਆ ਜਿਨ੍ਹਾਂ ਕੋ ਅਸੀਂ 50% ਲੈਸ ਤੇ ਵੀ ਇਲਾਜ ਕਰਨ ਦੇ ਆ ਸਾਡੇ ਬਿਲਸ ਕਿਤੇ ਕੋਈ ਕਦੀ ਖਲਵਾ ਕੇ ਦੇਖੋਗੇ ਨਾ ਤੁਹਾਨੂੰ ਪਤਾ ਚੱਲੇਗਾ ਪੈਸਾ ਕਮਾਣਾ ਮੇਰਾ ਮਕਸਦ ਨਹੀਂ ਹੈ गाइस ਜਿਸ ਤਰੀਕੇ ਨਾਲ ਦੱਸਣ ਦੇ ਬੰਨਾ ਮੈਂ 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 ਖੁਦ ਇੱਕ ਇਮੋਸ਼ਨਲ ਚੀਜ਼ ਆ ਅੱਜ ਉਹ ਸ਼ਿ ਉਹ ਜਿਹੜਾ ਬੱਚੇ ਦਾ ਫਾਦਰ ਹੈ ਨਾ ਉਹ ਮੈਨੂੰ ਪਤਾ ਹੈ ਉਹ ਗਰੀਬ ਬੰਦਾ ਹੈਗਾ ਠੀਕ ਹੈ ਉਹ ਮੇਰੇ ਕੋ ਆਂਦਾ ਰਿਹਾ ਹੈ ਜਦੋਂ ਦਾ ਬੱਚਾ ਹੋਇਆ ਉਹਦਾ ਉਦੋਂ ਦਾ ਮੇਰੇ ਕੋ ਆ ਰਿਹਾ ਮੈਨੂੰ ਲੱਗਿਆ ਕਿ ਬੰਦਾ ਠੀਕ ਹੈ ਗਰੀਬ ਹੈ ਸ਼ਰੀਫ ਹੈ ਠੀਕ ਹੈ ਪਰ ਅੱਜ ਜੋ ਆ ਇਹਨਾਂ ਨੇ ਰੂਪ ਦਿਖਾਇਆ ਮੈਂ ਆਮ ਟੋਟਲੀ ਸ਼ੌਕ ਡਾਕਟਰ ਜਿੱਤਦਾ ਹੀ ਹੁੰਦਾ ਰਹੇਗਾ ਨਾ ਜਿੱਦਾ ਹੀ ਹੁੰਦਾ ਰਹੇਗਾ ਨਾ ਮੈਂ ਅੰਮ੍ਰਿਤਸਰ ਆਉਣਾ ਮੈਂ ਅੰਮ੍ਰਿਤਸਰ ਆ ਕੇ ਇੱਥੇ ਆਪਣਾ ਸੈਟਅਪ ਸ਼ੁਰੂ ਕੀਤਾ ਹੈ ਠੀਕ ਹੈ ਇੱਥੇ ਚੰਗਾ ਡਾਕਟਰ ਕੋਈ ਨਹੀਂ ਆਏਗਾ ਇਹ ਬਟਾਲੇ ਦੇ ਲੋਕ ਹਮੇਸ਼ਾ ਵਾਂਦੇ ਹੀ ਰਹਿਣਗੇ ਚੰਗੇ ਇਲਾਜ ਵਾਸਤੇ ਇਹਨਾਂ ਨੂੰ ਅੰਬਸਰੀ ਜਾਣਾ ਪਏਗਾ ਡਾਕਟਰ ਜਸਪੀ ਇਹ ਕਿਹਨੂੰ ਦੱਸਣਗੇ ਟੈਸਟ ਦੀ ਰਿਪੋਰਟ ਦੇ ਤੇ 29 ਦੀ 30 ਤਰੀਕ ਨੂੰ ਚਲੋ ਇੱਕ ਕਲਰਿਕਲ ਮਿਸਟੇਕ ਹੈ ਇਟਸ ਨੋਟ ਅ ਬਿਗ ਬਲੰਡਰ ਠੀਕ ਹੈ ਇਹ ਕੋਈ ਬਹੁਤ ਵੱਡਾ ਬਲੰਡਰ ਨਹੀਂ ਹੈ ਕਿਹਦੇ ਜਾਨ ਨਹੀਂ ਜਾਏਗੀ ਇਹਦੇ ਨਾਲ ਨਹੀਂ ਜਾਨ ਨਹੀਂ ਜਾਏਗੀ ਪਰ ਤੁਸੀਂ ਇਦਾਂ ਦੀ ਗੱਲ ਕਰ ਰਹੇ ਹੋ ਇੱਕ ਕਲਰਿਕਲ ਮਿਸਟੇਕ ਆਇਆ ਹੈ ਕਿ ਉਹ ਕੀ ਹੈ ਮਿਸਟੇਕ ਤੁਸੀਂ ਬਸ ਉਹ 29 ਦੇ 30 ਹੋ ਗਿਆ ਨਾ ਤੁਸੀਂ ਮੰਨਦੇ ਹੋ ਨਾ ਠੀਕ ਮਿਸਟੇਕ ਕੋਈ ਠੀਕ ਹੈ ਕਲਰਿਕਲ ਮਿਸਟੇਕ ਹੈਗੀ ਹੈ ਹੋ ਸਕਦੀ ਹੈ ਕਿ ਇਹ ਕੋਈ ਹੋ ਸਕਦੀ ਹੈ ਜੇ ਤੁਸੀਂ ਮੇਰੇ ਪੇਰੈਂਟਸ ਦੱਸਣ ਦੇ ਨੇ ਕਿ ਸਾਨੂੰ ਦੱਸਿਆ ਨਹੀਂ ਪਹਿਲਾਂ ਇਹਨਾਂ ਨੇ ਲਾਇਕ ਕਰਦੇ ਨੇ ਐਸਾ ਝੂਠ ਬੋਲ ਰਹੇ ਆ ਤੁਸੀਂ ਇਦਾਂ ਕੁਛ ਨਹੀਂ ਮੈਂ ਤਿੰਨੇ ਦਿਨ ਤੇ ਮੇਰੇ ਆ ਕੇ ਮਿਲਦਾ ਪਿਆ ਵਾਂ ਸਭ ਕੁਝ ਇਹਨਾਂ ਨੂੰ ਦੱਸ ਉੱਪਰ ਜਿੰਨੇ ਮਰੀਜ਼ ਹੈ ਨਾ ਸਭ ਨੂੰ ਜਾ ਕੇ ਤੁਸੀਂ ਪੁੱਛ ਲਓ ਕਿ ਉਹਨਾਂ ਦੇ ਬੱਚੇ ਨੂੰ ਕਿੰਨੀ ਵਾਰੀ ਮੈਂ ਮਿਲਦਾ ਵਾਂ ਕਿੰਨੀ ਵਾਰੀ ਆ ਕੇ ਬੱਚੇ ਨੂੰ ਦਿਖਾਇਆ ਜਾਂਦਾ ਕਿੰਨੀ ਵਾਰੀ ਬੱਚੇ ਦੀ ਕੰਡੀਸ਼ਨ ਸਮਝਾਈ ਜਾਂਦੀ ਹੈ ਕਿ ਅੱਜ ਇਹ ਕੰਡੀਸ਼ਨ ਹੈ ਹੁਣ ਦੁਪਹਿਰ ਨੂੰ ਇਹ ਕੰਡੀਸ਼ਨ ਹੈ ਸ਼ਾਮ ਦੀ ਇਹ ਕੰਡੀਸ਼ਨ ਹੈ ਬੱਚੇ ਦਾ ਸੁਧਾਰ ਹੋ ਰਿਹਾ ਕਰਾਉਂਦੇ ਨਹੀਂ ਰਹੇ ਅਸਾਂ ਹਸਪਤਾਲ ਅੰਦਰ ਠੀਕ ਹੈ ਝੂਠ ਬੋਲ ਰਹੇ ਆ ਤੁਸੀਂ ਕੈਮਰਾ ਲ